ਸਰ, ਪੰਜਾਬ ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਬਣਾਏ ਗਏ ਸਨ, ਉਹਨਾਂ ਦੀ ਕਿਸ ਤਰੀਕੇ ਦੀ ਕੰਡੀਸ਼ਨ ਤੁਸੀਂ ਦੇਖਦੇ ਹੋ?
ਦੇਖੋ ਜੀ, ਜਿਹੜੇ ਆਮ ਆਦਮੀ ਨੇ ਕਲੀਨਿਕ ਬਣਾਏ ਸੀਗੇ, ਉਹਦਾ ਜਨਾਜ਼ਾ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੇ ਆਪੇ ਕੱਢਤਾ ਕਿ ਜੇ- ਜੇ ਰੂਟੀਨ 'ਚ ਚੈੱਕਅਪ ਲਈ, ਜਿਹੜਾ ਇਹਨਾਂ ਵੱਲੋਂ ਪ੍ਰੈਸ ਨੋਟ ਆਇਆ ਸਰਕਾਰ ਵੱਲੋਂ ਵੀ ਰੂਟੀਨ ਚੈੱਕਅਪ ਲਈ ਭਗਵੰਤ ਮਾਨ ਜੀ ਫੋਰਟਿਸ ਹਸਪੀਟਲ ਆਏ ਆ। ਦੇਖੋ, ਫੋਰਟਿਸ ਹਸਪੀਟਲ ਜਿੱਥੇ ਆਮ ਆਦਮੀ ਅੱਗੇ ਨੂੰ ਵੀ ਨਹੀਂ ਲੰਘ ਸਕਦਾ, ਕਰੋੜਾਂ ਰੁਪਈਏ, ਲੱਖਾਂ ਰੁਪਈਏ ਇਲਾਜ ਤੇ ਲੱਗਦੇ ਆ ਉੱਥੇ ਬੰਦੇ ਦੇ, ਉਸ ਹਸਪੀਟਲ 'ਚ ਅੱਜ ਭਗਵੰਤ ਮਾਨ ਜੀ ਦਾਖਲ ਹੋਏ ਆ। ਜਿਹੜੇ ਮਖੌਲ ਕਰਦੇ ਸੀ ਕਿਸੇ ਸਮੇਂ ਅ, ਸਾਬਕਾ ਮਰਹੂਮ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੇ ਤੰਜ ਕੱਸਦੇ ਸੀਗੇ ਕਿ ਬਾਦਲ ਸਾਹਿਬ ਨੂੰ ਕਿਉਂ ਇਲਾਜ ਲਈ ਅੱਜ ਫੋਰਟਿਸ ਜਾਣਾ ਪਿਆ। ਤੇ ਅੱਜ ਮੈਂ ਮਾਨ ਸਾਹਿਬ ਨੂੰ ਪੁੱਛਦਾ ਕਿ ਮਾਨ ਸਾਹਿਬ, ਅ, ਤੁਸੀਂ ਕਿਉਂ ਅੱਜ ਪ੍ਰਾਈਵੇਟ ਹਸਪੀਟਲ 'ਚ ਆਏ ਹੋ? ਤੁਸੀਂ ਕਿਉਂ ਨਹੀਂ ਸਰਕਾਰੀ ਹਸਪੀਟਲ 'ਚ ਗਏ? ਸੋ ਇਸ ਕਰਕੇ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਇਹ ਇਹਦੇ ਇਹਦਾ ਕਹਿਣਾ ਕੁਝ ਹੈ ਤੇ ਕਰਨੀ ਕੁਝ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਉਹੀ ਗੱਲ ਕਰਿਆ ਕਰੋ ਜਿਹੜੀ ਗੱਲ ਤੇ ਤੁਸੀਂ ਖਰੇ ਉਤਰਨਾ, ਜਾਂ ਪੰਜਾਬ ਲਈ ਜੇ ਤੁਸੀਂ ਕੁਝ ਕਰ ਸਕਦੇ ਹੋ, ਉਹ ਗੱਲਾਂ ਹੀ ਇਹਨਾਂ ਨੂੰ ਸੋਭਦੀਆਂ ਨੇ। ਸੋ ਅੱਜ ਇਹਦਾ ਜਨਾਜ਼ਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪ ਕੱਢਤਾ ਕਿ ਇੱਕ ਪ੍ਰਾਈਵੇਟ ਹਸਪੀਟਲ 'ਚ ਕਿ ਕਿਤੇ ਤਾਂ ਉਹਨਾਂ ਕੋਲ ਨਾ ਤਾਂ ਪਾਰਕਿੰਗ ਹੈ, ਨਾ ਹੋਰ ਹੈ, ਜਿਹੜੀ ਵਾਇਲੇਸ਼ਨ ਹੋ ਰਹੀ ਹੈ ਨਾ ਪ੍ਰਾਈਵੇਟ ਹਸਪੀਟਲਾਂ 'ਚ, ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਕਿਵੇਂ ਰੋਕੋਗੇ ਇਹਨਾਂ ਨੂੰ? ਕਿਵੇਂ ਜਦ ਤੁਸੀਂ ਇੱਥੇ ਇਲਾਜ ਕਰਾਉਣ ਲਈ ਇੱਥੇ ਆਏ ਹੋ ਤਾਂ ਤੁਸੀਂ ਇਹਦੀ ਵਾਇਲੇਸ਼ਨ ਵੀ ਨਹੀਂ ਰੋਕ ਸਕਦੇ। ਸੋ ਇਸ ਕਰਕੇ ਅੱਜ ਅ, ਇਸ ਸਾਡੀ ਪੰਜਾਬ ਸਰਕਾਰ ਦਾ ਇਹ ਨਮੂਨਾ ਫੇਲ ਹੋ ਗਿਆ। ਆਮ ਆਦਮੀ ਦਾ ਜਿਹੜਾ ਕਨਸੈਪਟ ਲੈ ਕੇ ਆਏ ਸੀਗੇ ਕਿ ਆਮ ਆਦਮੀ ਕਲੀਨਿਕ, ਉਹ ਉਹ ਅੱਜ ਅ, ਇੱਕ ਅ, ਮ- ਮੇਰੇ ਖਿਆਲ ਨਾਲ ਮੂਕ ਦਰਸ਼ਕ ਬਣ ਕੇ ਰਹਿ ਗਿਆ।
ਸਰ, ਕੇਂਦਰ ਸਰਕਾਰ ਵੱਲੋਂ ਜਿਹੜੀ ਗ੍ਰਾਂਟਾਂ ਰੋਕੀਆਂ ਗਈਆਂ, ਇਹਨੂੰ ਫਿਰ ਤੁਸੀਂ ਠੀਕ ਸਮਝਦੇ ਹੋ? ਐਨਆਰਐਚਐਮ ਨੂੰ ਲੈ ਕੇ ਰੋਕੀ ਗਈ ਹੈ?
ਦੇਖੋ, ਕੇਂਦਰ ਸਰਕਾਰ ਦੀਆਂ ਹਰੇਕ ਕੰਮ ਤੇ, ਹਰੇਕ ਸਕੀਮ ਤੇ ਟਰਮ ਕੰਡੀਸ਼ਨ ਹੁੰਦੀ ਆ। ਉਹ ਟਰਮ ਕੰਡੀਸ਼ਨਾਂ ਦੇ ਹਿਸਾਬ ਨਾਲ ਉਹਨਾਂ ਨੇ ਜਿਹੜੀ ਹੈ ਅਗਲੀ ਕਿਸ਼ਤ ਅ, ਸਰਕਾਰਾਂ ਨੂੰ ਭੇਜਣੀ ਹੁੰਦੀ ਹੈ। ਸੋ ਅੱਜ ਅ, ਪੰਜਾਬ ਸਰਕਾਰ ਨੇ ਇੱਕ ਆਪਣਾ ਨਾਂ, ਆਪਣੀ ਫੋਟੋ ਲਾ ਕੇ ਅ, ਅ, ਆਮ ਆਦਮੀ ਕਲੀਨਿਕ ਦਾ ਰੂਪ ਦਿੱਤਾ। ਇਸ ਕਰਕੇ ਉਹ ਸੈਂਟਰ ਨੇ ਗ੍ਰਾਂਟ ਰੋਕੀ ਹੈ, ਕਿਉਂਕਿ ਜਿਹੜਾ ਸੈਂਟਰ ਦਾ ਪੈਸਾ ਉਹ ਸਕੀਮਾਂ ਰਾਹੀਂ ਆਉਂਦਾ ਔਰ ਉਹ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਉਹ ਵੱਖ-ਵੱਖ ਅ, ਸਮੇਂ ਤੇ ਵੱਖ-ਵੱਖ ਅ, ਅ, ਉਹਦੇ ਲਈ ਖਰਚਣੀਆਂ ਹੁੰਦੀਆਂ ਤੇ ਪੰਜਾਬ ਸਰਕਾਰ ਉਸ ਕੰਮ 'ਚ ਫੇਲ ਹੋਈ ਹੈ, ਜਿਸ ਕਾਰਨ ਅੱਜ ਇਹ ਰੋਕ ਰੱਖੀ ਹੈ।